ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਾਂ ਬਾਈ ਸਾਰੇ ਠੀਕ ਠਾਕ ਹੋਏਂਗੇ। ਸੁਹਾਗਾ ਆਏ ਤੇ ਬਾਈ ਮਾਰਨ ਆਪਾਂ ਖੇਤ ਮਾ, ਜਿਹੜੇ ਮੈਂ ਕੱਲ੍ਹ ਤਵੀਆਂ ਮਾਰੀ ਤੀਆਂ, ਕੰਡ ਭੰਨੀ ਤੀ। ਬਣ ਗਿਆ ਖੇਤ ਐਨ ਵਧੀਆ। ਯੋ ਬਾਈ ਗੰਨਾ ਆਪਣਾ, ਇਹ ਆਪਾਂ ਨੇ ਤੀਏ ਸਾਲ ਰੱਖਿਆ ਤਾ। ਇਸ ਮਾ ਬਾਈ ਆਪਾਂ ਨੇ ਕਰਿਆ ਤਾ ਅੱਗ ਲਾਏ, ਲਾ ਕੇ ਪੱਤੀ ਨੂੰ ਇੱਕ ਕੱਟਾ DAP ਕਾ ਕਿੱਲੇ ਪਿੱਛੇ, ਇੱਕ ਕੱਟਾ ਸੁਪਰ ਕਾ ਪਾ ਕੇ ਤਵੀਆਂ ਮਾਰ ਦੀ ਤੀਆਂ ਥੋੜ੍ਹੀ ਥੋੜ੍ਹੀ ਲਾ ਕੇ। ਉਮਾ ਉੱਪਰ ਦੇ ਜਿਹੜੇ ਮੁੱਢ ਮੱਢ ਜੇ ਹੋਆ, ਸੈੱਟ ਜੇ ਹੋ ਜਾ, ਬਾਹਣੇ ਬਣ ਜਾ ਦੁਬਾਰਾ। ਦੇਖੋ ਠੀਕ ਹੈ, ਜਰਮੀਨੇਸ਼ਨ ਕਰ ਗਿਆ ਵਧੀਆ ਗੰਨਾ। ਫਟਾਰਾ ਕਰੋ ਰਿਹਾ ਹਲੇ ਵੀ। ਵਿੱਚ ਮਾੜੀ ਮੋਟੀ ਦੈੜੀਆਂ ਹੈ ਵੀ ਹੈ, ਜਿਨ੍ਹਾਂ ਮਾ ਹੈ ਨਹੀਂ ਗੰਨਾ ਦੇਖੋ, ਪਰ ਕਵਰ ਕਰ ਜਾ ਸਾਰਾ, ਕੋਈ ਐਸੀ ਬਾਤ ਨਹੀਂ। ਤੀਏ ਸਾਲ ਮਾ ਰਹੇਗਾ ਉਹ, ਜੋ ਹੋਏਗਾ ਉਹੀ ਸਹੀ। ਇੱਧਰ ਆਪਣੇ ਬਾ ਲੀਕਾਂ ਲੂਕਾਂ ਪੈ ਗਈ ਤੇ ਨਹੀਂ, ਉਹ ਵੀ ਤੀਏ ਸਾਲ ਮਾ ਰੱਖਦੇ ਆਪਾਂ। ਇਹ ਬਰਸਾਤ ਮਾ ਖੇਤ ਖਰਾਬ ਹੋ ਗਿਆ ਤਾ, ਟਰੈਕਟਰ ਟਰੂਕਟਰ ਘੁੰਮਣੇ ਮਾ ਵਿੱਚ, ਇਸ ਕਰਕੇ ਉਹ ਖੇਤ ਬਾਹ ਕੇ ਲਾ ਦੇ ਆਪਾਂ ਨੇ। ਠੀਕ ਹੈ ਜੀ, ਬਣੇ ਰਹੋ ਆਪਣੀ ਵੀਡੀਓ ਗੈਲ। ਦਿਖਾਵਾਂ ਅੱਜ ਕਾ ਕੰਮਕਾਰ ਤੁਹਾਨੂੰ। ਅੱਜ ਕੁਛ ਸਪੈਸ਼ਲ ਵੀ ਹੋਣੇ ਵਾਲਾ ਬਾਈ, ਬਣੇ ਰਹੋ ਵੀਡੀਓ ਗੈਲ। ਮਾਰਾਂ ਸੁਹਾਗੇ ਕਾ ਨਿਬੇੜਾਂ ਬਾਈ ਕੰਮ। ਹਾਂਜੀ ਵੀਰ ਜੀ, ਆਪਾਂ ਪਹੁੰਚ ਗਏ ਜੀ ਬਹਾਦਰਗੜ੍ਹ ਮਹਿੰਦਰਾ ਦੇ ਸ਼ੋਰੂਮ। ਇਲੈਕਟ੍ਰੀਕਲ। ਦੇਖਦੇ ਆਂ ਬਾਈ ਕਿਹੜੀ ਗੱਡੀ ਪਸੰਦ ਆਵਾ ਆਪਣੇ, ਕਿਹੜੀ ਗੱਡੀ ਮਿਲਾ ਆਪਾਂ ਨੂੰ। ਪਰਿਵਾਰ ਵੀ ਆਇਆ ਵਾ ਆਪਣਾ ਗੈਲ। ਕੱਢ ਰਹੇ ਆ ਬਾਈ, ਡਿਲੀਵਰੀਆਂ ਦੇ ਰਹੇ ਆ ਬਾਈ, ਗੱਡੀ ਪਰ ਗੱਡੀ। ਰੌਕਸ। ਔਰ 400 ਗੱਡੀ ਮਹੀਨੇ ਕੀ ਦੇ हैं ਬਾਈ। ਬਹੁਤ ਸੇਲ ਹੈ ਮਹਿੰਦਰਾ ਕੀ। ਉਰੇ ਦਿੰਨੇ ਆ ਬਾਈ ਡਿਲੀਵਰੀ ਇਹ। ਇਹ ਦੇਖੋ ਕਿਹੜੀ ਕਾ ਨੰਬਰ ਹੈ, ਰੌਕਸ ਗੱਡੀ ਹੈ, ਉਹ ਸਕਾਰਪੀਓ ਬਾੜੇਂਗੇ। ਸਕਾਰਪੀਓ ਲੱਗੇਗੀ ਵੀਰੇ।
ਆਪਣੀ ਕਿਹੜੀ ਲੱਗੇਗੀ?
ਦੇਖੋ, ਜਿਹੜੀ ਲਵਾਵੇਂਗੇ ਲੱਗ ਜੇਗੀ।
ਕੈਸ਼ ਲੈ ਕੇ ਆਏ हैं ਬਾਈ, ਦੇਖੋ ਕਿਹੜੀ ਦੇ हैं ਮੌਕੇ ਪਰ।
ਤੁਰਤ ਸਲਾਹ ਕਰੀ ਤਾਂ ਫਿਰ ਇਹੀ ਜਿਹੀ ਮਿਲਾ, ਹਾਂ, ਬੁਕਿੰਗ ਵਾਲੀਆਂ, 4-4 ਮਹੀਨੇ ਵਾਲੀਆਂ। ਸ਼ੋਰੂਮ ਲਾਈ ਦੀਆਂ ਬਾਈ ਉਰੇ ਗੱਡੀਆਂ ਦਿਖਾਣੇ ਵਾਸਤੇ।
ਲੱਗ ਗਿਆ ਬਾਈ ਥਾਰ ਦਾ ਨੰਬਰ। ਹੋਲੀ ਦਾ ਤਿਉਹਾਰ ਹੈ ਬਾਈ। ਰਹਿਮਤ, ਸਤਿ ਸ੍ਰੀ ਅਕਾਲ ਕਰ। ਸਤਿ ਸ੍ਰੀ ਅਕਾਲ ਕਰੋ ਸਾਰੇ ਜਣੇ।
ਸਾਡੇ ਟਰੱਕ ਦੇ ਨੇ, ਸਾਡੇ ਟਰੱਕ 6000, 7000, 8000 ਦੇ ਕੱਪੜੇ ਜਿਹੜੇ ਟੂਰ ਤੇ ਚੱਲਦੇ 9000, 10,000।
ਚਲੋ ਜੀ, ਬਚਾ ਕੇ ਲੈ, ਫੜ ਉਂਗਲੀ ਫੜ।
ਉਹ ਤਾਂ ਕਹਿੰਦੇ ਵੀ 5000 ਰੁਪਏ ਸਾਡੇ ਇੱਕ ਦੀ ਲੱਗ।
ਸਕਾਰਪੀਓ ਐਨ ਕੀ ਡਿਲੀਵਰੀ ਆ ਗਈ। ਆਪਣਾ ਨੰਬਰ ਪਤਾ ਨਹੀਂ ਕਦ ਲੱਗੇਗਾ। ਲੈ ਵੀ ਅੰਦਰ ਜਗ੍ਹਾ ਘਟ ਗਈ ਤੀ, ਬਾਹਰੇ ਲਾਈਆਂ ਆਪਣੀ ਦੋਏ ਗੱਡੀਆਂ। ਕੱਪੜਾ ਵੀ ਇੱਕੋ ਹੈ।
ਮੈਂ ਨੰਬਰ ਸੇਵ ਕਰ ਲਿਖ, 97 799।
PB 39 M 5742, PB 39 M 5741। ਦੋ ਬਲੈਰੋਆਂ, ਇੱਕ ਅਮਨ ਕੀ ਹੈ ਬਾਈ, ਇੱਕ ਆਪਣੀ ਹੈ। ਮਹਿੰਦਰੇ ਕੇ ਸ਼ੋਰੂਮ। ਲੈ ਵੀ ਕਰੋ ਸਾਰੇ ਮੂੰਹ ਮਿੱਠਾ ਕਰੋ।
ਵਧਾਈਆਂ।
ਇਸ ਨੂੰ ਦਿਖਾ ਮਠਿਆਈ ਨੂੰ। ਲੈ ਵੀ ਟੇਕ ਲਿਆ ਮੱਥਾ ਸਾਰਿਆਂ ਨੇ। ਕਰੋ ਬਾਈ ਮੂੰਹ ਮਿੱਠਾ ਸਾਰੇ। ਪਾਰਟੀ ਹੋ ਗਈ ਬਾਈ, ਗੱਡੀਆਂ ਦੋ ਹੋ ਗਈਆਂ, ਇੱਕ ਸਾਰ ਗਈਆਂ ਇਹ। ਚਲਾਂ ਬਾਈ ਘਰਾਂ ਨੂੰ ਸਾਰੇ। ਠੀਕ ਹੈ ਬਾਈ, ਧੰਨਵਾਦ ਬਾਈ ਸਾਰੇ ਸਟਾਫ ਦਾ। ਉਹ ਕਿੱਥੇ ਲੰਘ ਗਿਆ ਬਾਈ ਜਿਹਨੇ ਗੱਡੀ ਦੇਈ ਤੀ ਆਪਾਂ ਨੂੰ? ਉਹ ਖੜਿਆ। ਇਹ ਹੋਇਆ ਬਾਈ, ਇਹਨੇ ਬਹੁਤ ਹੈਰਾਨ ਕਰਿਆ। ਪਛਾਣ ਕਰ।
ਦਈ ਆ ਗੱਡੀ।
ਹੈਰਾਨ ਵੀ ਤਾਂ ਹੀ ਕਰਿਆ।
ਇਸੀ ਨੇ ਦਈ ਆ ਬਾਈ।
ਬਾਈ ਮੈਨੇਜਰ ਸਾਹਿਬ ਹੈ। ਧੰਨਵਾਦ ਬਾਈ ਬਹੁਤ ਬਹੁਤ। ਠੀਕ ਹੈ ਜੀ, ਚੱਲਦੇ ਆਂ ਘਰਾਂ ਨੂੰ, ਬਾਕੀ ਸ਼ਗਨ ਕਰਾਂਗੇ ਆਪਾਂ ਆਪਣੇ ਘਰੇ ਜਾ ਕੇ।
ਮਾੜੇ ਗੱਡੀ ਗੱਡੀਆਂ ਦੀ ਟੋਪੀ ਤੂੰ ਤਾਂ ਰਹਿ ਗਿਆ।
ਫੋਨ ਪੱਕੀ ਲੈਣਾ ਹੋਰ ਕਿੱਥੇ ਜਿਹੜਾ ਡੀਜ਼ਲ ਲੱਗੇ ਆ ਦੋਏ ਗੱਡੀਆਂ ਮਾ ਪਵਾਣ ਪੰਪ ਵਾ। ਪੰਪ ਮਿਲਿਆ ਆਪਾਂ ਨੂੰ ਜੀਓ ਵਾਲਾ। ਨੇੜਾ ਏਜੰਸੀ ਕੇ ਜੀਓ ਕਾ ਤਾਂ ਬਾਈ ਤੇਲ ਥੋੜਾ ਹੀ ਹੁਆ, ਤਾਂ ਕਰਕੇ ਉਰੇ ਪਾਉਣਾ ਪੈ ਗਿਆ। ਦੇਖੋ ਕਿੰਨਾ ਤੇਲ ਪਵਾ। 4487 ਰੁਪਏ 99 ਪੈਸੇ, 51 ਲੀਟਰ 8 ਪੁਆਇੰਟ ਪੈ ਗਿਆ, ਐਨ ਡੁੱਲ ਗਿਆ। ਅਮਨ ਵਾਲੀ ਗੱਡੀ ਮਾ ਵੱਧ ਪਿਆ ਬਾਈ, ਮਾ 4772 ਕਾ ਪਿਆ, 54 ਲੀਟਰ ਪਿਆ, 33 ਪੁਆਇੰਟ ਮਾ 51 ਪਿਆ। ਮਾ ਤੇਲ ਘੱਟ ਹੋਣਾ ਏਜੰਸੀ ਵਾਲਿਆਂ ਦਾ ਪਾਇਆ ਵਾ। ਚਲਾਂ ਬਾਈ ਪਿੰਡ ਨੂੰ। ਪਹੁੰਚ ਗਏ ਬਾਈ ਘਰਾਂ ਆਪਾਂ। ਗੱਡੀਆਂ ਬਣੀ ਖੜੀਆਂ ਦੂਈਆਂ ਅੰਦਰ।
ਫੜਾ ਦਿੰਦੀ ਸੀ ਇੱਧਰ ਨੂੰ।
ਨਾ ਦੇ ਤਾਂ ਖੜੀ ਕਰ ਦੇ।
ਬਣ ਰਹੀ ਆ, ਬਣ ਰਹੀ ਆ।
ਲੈ, ਵਧਾਈਆਂ ਤੈਨੂੰ ਬਹੁਤ ਬਹੁਤ।
ਹਾਂ, ਹੁਣੇ ਆਇਆ। ਕਿਆ ਕਰਦਾ ਤਾ?
ਬਸ ਮੈਂ ਤਾਂ ਸੋ ਗਿਆ ਤਾ।
ਠੀਕ।
ਲੈ, ਖਾ ਲਿਓ ਸਾਰੇ, ਵੰਡਣਾ।
ਕੋਈ ਨਾ, ਵੰਡ ਦਿਆਂ।
ਰਹਿਣ ਦੇ ਕੇ ਫਿਰ ਲਾਲ ਕਰਦੇ।
ਹੋਰ ਕਿਆ, ਚੱਲ ਉਤਰ ਜਾਊਗਾ ਰੰਗ।
ਲਿਓ ਜੀ, ਲਾ ਦੀ ਗੱਡੀ ਅੰਦਰ ਸ਼ੈੱਡ ਮਾ, ਨਵੇਂ ਸ਼ੈੱਡ ਮਾ ਨਵੀਂ ਗੱਡੀ ਲੱਗ ਗਈ। ਠੀਕ ਹੈ ਜੀ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ। ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਕੱਲ੍ਹ ਨੂੰ ਕਰਾਵਾਂਗੇ ਬਾਈ ਗੱਡੀ ਦਾ ਕੰਮ ਆਪਾਂ, ਟਾਇਰ ਟੂਰ ਲਾਏ ਲੂਏ, ਦਿਖਾਵਾਂਗੇ ਤੁਹਾਨੂੰ ਕਿੱਥੇ ਜਾਏਗੀ ਗੱਡੀ ਕੰਮ ਵਾਸਤੇ। ਠੀਕ ਹੈ ਬਾਈ, ਸਤਿ ਸ੍ਰੀ ਅਕਾਲ। ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਬਹੁਤ ਬਹੁਤ ਸਾਰਿਆਂ ਦਾ ਬਾਈ, ਬਹੁਤ ਬਹੁਤ ਧੰਨਵਾਦ ਬਾਈ, ਇੰਨਾ ਪਿਆਰ ਦੇਣੇ ਵਾਸਤੇ ਧੰਨਵਾਦ ਜੀ ਬਹੁਤ ਬਹੁਤ।